23 ਜੁਲਾਈ ਨੂੰ ਗੁਰਦਾਸਪੁਰ ਸ਼ਹਿਰ ਦੇ ਮੇਨ ਬਾਜ਼ਾਰ ਵਿੱਚ ਪੰਜਾਬ ਬਾਜ਼ਾਹ ਹਾਊਸ ਨਾਮਕ ਸ਼ੋਅਰੂਮ ਤੇ ਗੋਲੀਆਂ ਚਲਾਉਣ ਵਾਲੇ ਦੋ ਦੋਸ਼ੀਆਂ ਵਿੱਚੋਂ ਇੱਕ ਦੋਸ਼ੀ ਫਰੇ ਜਾਣ ਤੋਂ ਬਾਅਦ ਪੰਜਾਬ ਐਲ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਜੀ ਰਮਨ ਬਹਿਲ ਵੱਲੋਂ ਅੱਜ ਪੰਜਾਬ ਬਾਜ਼ਾਹ ਹਾਊਸ ਦੇ ਮਾਲਕਾਂ ਦੇ ਨਾਲ ਵਿਸ਼ੇਸ਼ ਤੌਰ ਤੇ ਮੁਲਾਕਾਤ ਕੀਤੀ ਇਸ ਮੌਕੇ ਤੇ ਉਹਨਾਂ ਦੇ ਨਾਲ ਵਪਾਰ ਮੰਡਲ ਗੁਰਦਾਸਪੁਰ ਦੇ ਪ੍ਰਧਾਨ ਰਗੂਬੀਰ ਸਿੰਘ ਖਾਲਸਾ ਤੇ ਹੋਰ ਆਗੂ ਵੀ ਮੌਜੂਦ ਸਨ ਯਾ ਬਾਅਦ ਚ ਉਸ ਦੇ ਮਾਲਕ ਨਾਲ ਮੁਲਾਕਾਤ ਦੌਰਾਨ ਰਸਟ੍ਰਮਨ ਬਹਿਲ ਨੇ ਕਿਹਾ ਕਿ ਜੋ 23 ਤਾਰਾ ਜੁਲਾਈ ਨੂੰ ਗੋਲੀਕਾਰ ਹੋਇਆ ਸੀ ਉਸ ਦਾ ਇੱਕ ਦੋਸ਼ੀ ਪੁਲਿਸ ਨੇ ਫੜ ਲਿਆ ਹੈ ਜਦਕਿ ਦੂਜੇ ਦੋਸ਼ੀ ਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ ਉਹਨਾਂ ਕਹਿ ਕੇ ਪੁਲਿਸ ਅਧਿਕਾਰੀਆਂ ਵੱਲੋਂ ਪੂਰੀ ਗਹਿਰਾਈ ਦੇ ਨਾਲ ਇਸ ਸਾਜ਼ਿਸ਼ ਦਾ ਪਤਾ ਲਗਾਇਆ ਜਾ ਰਿਹਾ ਹੈ ਇਸ ਘਟਨਾ ਦੇ ਸਾਰੇ ਜ਼ਿੰਮੇਵਾਰ ਦੋਸ਼ੀਆਂ ਖਿਲਾਫ ਸਖ਼ਤ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ ਜਿਹੜੀ ਬਾਟਾ ਚੌਂਕ ਗੁਰਦਾਸਪੁਰ ਦੇ ਵਿੱਚ ਸਥਿਤ ਸਾਡੇ ਨਾਲ ਡਿੱਕੀ ਜੀ ਜਿਹੜੇ ਦੇ ਓਨਰ ਨੇ ਉਹ ਬਦਕਿਸਮਤੀ ਨਾਲ 17 ਜੁਲਾਈ ਨੂੰ ਇਹਨਾਂ ਦੇ ਇੱਥੇ ਗਨ ਸ਼ਾਟਸ ਹੋਏ ਸੀ ਪਰ ਉਸ ਵਕਤ ਪਰਮੇਸ਼ਵਰ ਨੇ ਕਿਰਪਾ ਕੀਤੀ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਪਰ ਮੈਂ ਅੱਜ ਇੱਥੇ ਆਇਆ ਮਨ ਨੂੰ ਟਾਰਸਾ ਕਿ ਜਿਹੜੇ ਗਲਪਰੇਟ ਸੀਗੇ ਜਿਨ੍ਹਾਂ ਨੂੰ ਮੈਂ ਉਦੋਂ ਵੀ ਕਿਹਾ ਸੀਗਾ ਕਿ ਸਮਾਜ ਵਿਰੋਧੀ ਅੰਸਰ ਉਹ ਅੱਜ ਫੜੇ ਗਏ ਨੇ ਇੱਕ ਬੰਦਾ ਉਹਨਾਂ 'ਚ ਫੜਿਆ ਗਿਆ ਔਰ ਪੁਲਿਸ ਦੂਸਰੇ ਦੇ ਪਿੱਛੇ ਵੀ ਲੱਗੀ ਆ ਉਹ ਵੀ ਫੜਿਆ ਜਾਊਗਾ ਸੋ ਮੈਂ ਅੱਜ ਇਲਾਕਾ ਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਇੱਕ ਵਿਸ਼ਵਾਸ ਦਿਵਾਉਣਾ ਕਿ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਤੁਹਾਡੀ ਜਾਨ ਤੇ ਮਾਲ ਦੀ ਰਾਖੀ ਕਰਨ ਲਈ ਵਚਨਬੱਧ ਹੈ ਔਰ ਕਿਸੇ ਵੀ ਕੀਮਤ ਦੇ ਉੱਪਰ ਜਿਹੜੇ ਸਮਾਜ ਵਿਰੋਧੀ ਅਨਸਰ ਨੇ ਜਿਨ੍ਹਾਂ ਨੂੰ ਆਪਾਂ ਐਂਟੀ ਸੋਸ਼ਲ ਐਲੀਮੈਂਟ ਕਹਿੰਦੇ ਆ ਕਦੇ ਵੀ ਸਿਰ ਨਹੀਂ ਚੁੱਕਣ ਦਿੱਤਾ ਜਾਊਗਾ ਔਰ ਮੈਂ ਅੱਜ ਦਿਲ ਦੀਆਂ ਗਹਿਰਾਈਆਂ ਤੋਂ 50 ਪੁਲਿਸ ਦਾ ਔਰ ਖਾਸ ਕਰਕੇ ਜਿਹੜੇ ਸਾਡੇ ਐਸਐਸਪੀ ਗੁਰਦਾਸਪੁਰ ਨੇ ਦਿੱਤੇ ਆ ਜੀ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਉਹਨਾਂ ਨੂੰ ਮੁਬਾਰਕ ਦੇਣਾ ਕਿ ਇਹ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ ਜਿਹਦੀ ਇੱਕ ਸ਼ਹਿਰ ਦੇ ਵਿੱਚ ਬੜੀ ਚਰਚਾ ਸੀ ਔਰ ਕਿਸੇ ਹੱਦ ਤੱਕ ਲੋਕਾਂ ਦੇ ਵਿੱਚ ਥੋੜਾ ਜਿਹਾ ਡਰ ਦਾ ਮਾਹੌਲ ਵੀ ਆ ਗਿਆ ਸੀਗਾ ਪਰ ਉਹਨਾਂ ਨੇ ਬਹੁਤ ਤੇਜ਼ੀ ਦੇ ਨਾਲ 17 ਜੁਲਾਈ ਨੂੰ ਇਹ ਵਕੂਆ ਹੁੰਦਾ ਤੇ 23 ਨੂੰ 22 ਸ਼ਾਮ ਨੂੰ 23 ਨੂੰ ਉਹ ਬੰਦੇ ਜਿਹੜੇ ਨੇ ਫੜੇ ਜਾਂਦੇ ਨੇ ਸੋ ਬਹੁਤ ਕੁਇਕ ਐਕਸ਼ਨ ਲਿਆ ਉਹਦੇ ਲਈ ਪੰਜਾਬ ਪੁਲਿਸ ਵਧਾਈ ਦੀ ਪਾਤਰ ਹੈ ਔਰ ਉਹਦੇ ਨਾਲ ਹੀ ਮੈਂ ਧੰਨਵਾਦ ਕਰਦਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਸ਼੍ਰੀ ਦਿਲਵਿੰਦਰ ਸਿੰਘ ਡਾਪਟੀ ਮਿਸਟਰ ਗੁਰਦਾਸਪੁਰ ਔਰ ਡੀਆਈਜੀ ਬਾਰਡਰ ਰੇਜ ਨਾਨਕ ਸਿੰਘ ਜੀ ਜਿਨ੍ਹਾਂ ਨੇ ਇੱਕ ਸਾਰਿਆਂ ਨੇ ਟੀਮ ਵਰਕ ਕਰਕੇ ਇਸ ਮਸਲੇ ਨੂੰ ਹੱਲ ਕੀਤਾ ਔਰ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹਨਾ ਕਿ ਤੁਸੀਂ ਸਾਰੇ ਚੰਗੇ ਵਪਾਰੀ ਹੋ ਤਗੜੇ ਹੋ ਕੇ ਆਪਣੇ ਕੰਮ ਕਰੋ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਲੈਂਡ ਆਰਡਰ ਵੱਲੋਂ ਨਹੀਂ ਹੋ ਦਿੱਤੀ ਜਾਊਗੀ ਇਹ ਤੁਹਾਡੀ ਜਾਨ ਮਾਲ ਦੀ ਰਾਖੀ ਸਰਕਾਰ ਦੀ ਪਹਿਲੀ ਡਿਊਟੀ ਆ ਔਰ ਸਾਡੇ ਮੁੱਖ ਮੰਤਰੀ ਜੀ ਇਸ ਗੱਲੋਂ ਬਹੁਤ ਸੰਵੇਦਨਸ਼ੀਲ ਨੇ ਕਿ ਦਿੱਥੇ ਤੱਕ ਲਾਅ ਐਂਡ ਆਰਡਰ ਦੀ ਗੱਲ ਆਂਦੀ ਆ ਉਹ ਕਿਸੇ ਨੂੰ ਬਖਸ਼ਿਆ ਨਹੀਂ ਜਾਂਦਾ ਔਰ ਖਾਸ ਕਰਕੇ ਲਾਅ ਐਂਡ ਆਰਡਰ ਦੇ ਵਿੱਚ ਕਿਤੇ ਵੀ ਕੋਈ ਵੀ ਪੋਲੀਟੀਕਲ ਇੰਟਰਫੇਰੈਂਸ ਜਿਹੜੀ ਆ ਉਹ ਨਹੀਂ ਹੋਊਗੀ ਸੋ ਨਿੱਕੀ ਜੀ ਤੁਹਾਡੇ ਤੁਹਾਨੂੰ ਇਸ ਗੱਲ ਦੀ ਮੁਬਾਰਕ ਆ ਜਿਹੜੇ ਉਹ ਬੰਦੇ ਨੇ ਅੱਜ ਫੜੇ ਗਏ ਨੇ ਔਰ ਜਿਹੜੀ ਤੁਹਾਡੀ ਕੰਪਲੇਂਟ ਸੀਗੀ ਉਹਦੇ ਤੇ ਬਹੁਤ ਤੇਜ਼ੀ ਦੇ ਨਾਲ ਅਸਰ ਹੋਇਆ ਔਰ ਮੈਂ ਅੱਜ ਵਪਾਰ ਮੰਡਲ ਗੁਰਦਾਸਪੁਰ ਦਾ ਵੀ ਧੰਨਵਾਦ ਕਰਦਾ ਸਾਡੇ ਖਾਲਸਾ ਜੀ ਦੇ ਚੇਅਰਮੈਨ ਸਾਹਿਬ ਨੇ ਮਨੀਸ਼ ਜੀ ਨੇ ਅਕੀਸ਼ ਸ਼ਰਮਾ ਜੀ ਨੇ ਨੰਦਾ ਜੀ ਨੇ ਰਵੀ ਜੀ ਨੇ ਸਬਰੀਮੰਟੀ ਤੋਂ ਨਯਰ ਸਾਹਿਬ ਇਹਨਾਂ ਸਾਰਿਆਂ ਨੇ ਇਕਜੁੱਟ ਹੋ ਕੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਾਹਮਣੇ ਬਾਜ਼ਾਰ ਦੇ ਮਸਲੇ ਚੁੱਕੇ ਸੀਗੇ ਔਰ ਉਹਦੇ ਵਿੱਚ ਕੋਈ ਐਕਸ਼ਨ ਹੋ ਗਿਆ ਅੱਗੇ ਤੋਂ ਵੀ ਮੈਂ ਬੇਨਤੀ ਕਰੂੰਗਾ ਕਿ ਵਪਾਰ ਮੰਡਲ ਵਪਾਰੀਆਂ ਦੀ ਤੁਸੀਂ ਨਿਮਾਇੰਦਗੀ ਕਰਦੇ ਹੋ ਕੋਈ ਵੀ ਗੱਲ ਹੋਵੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹਮੇਸ਼ਾ ਤੁਹਾਡੇ ਨਾਲ ਮਜ਼ਬੂਤੀ ਨਾਲ ਖੜੀ ਆ ਔਰ ਡੇ ਡੂ ਡੇ ਦੇ ਵਿੱਚ ਵੀ ਕਿਤੇ ਕੋਈ ਮਸਲਾ ਹੁੰਦਾ ਹ ਹਿਸ਼ ਭਾਜਨ ਜੀ ਉਹ ਜ਼ਰੂਰ ਐਡਮਿਨਿਸਟ੍ਰੇਸ਼ਨ ਦੇ ਧਿਆਨ ਦੇ ਵਿੱਚ ਲਿਆਓ ਤਾਂ ਕਿ ਪੱਬਾ ਪੈਰ ਹੋ ਕੇ ਜਿੰਤਾ ਤੱਕ ਤੁਹਾਡੀ ਸਮੱਸਿਆ ਨੇ ਉਹ ਹੱਲ ਕਰਾਂਗੇ ਸੋ ਇੱਕ ਵਾਰੀ ਫੇਰ ਉਹ ਤੋਂ ਖਾਲਪੁਰਖ ਦਾ ਧੰਨਵਾਦ ਜਿਨੇ ਸਾਡੇ ਵੀਰ ਢਿੱਕੀ ਨੂੰ ਆਪਣੀ ਬਾਹ ਦੇ ਕੇ ਬਚਾਇਆ ਵੀ ਆ ਔਰ ਇੱਕ ਢਿੱਕੀ ਵੀ ਵਧਾਈ ਦਾ ਪਾਤਰ ਆ ਕਿ ਜਿਨੇ ਮਜ਼ਬੂਤੀ ਦੇ ਨਾਲ ਇਸ ਇਨਸੀਡੈਂਟ ਦੇ ਖਿਲਾਫ ਗੱਲ ਕੀਤੀ ਆ ਔਰ ਆਪਣੇ ਆਪ ਨੂੰ ਮਜ਼ਬੂਤ ਕੀਤਾ ਇਹਨੇ ਸਾਰੇ ਵਪਾਰੀਆਂ ਦੇ ਜਿਸ ਪਾਧਾ ਦੀ ਤਰਜਮਾਨੀ ਕਰਦੀ ਹੋਏ ਸਾਰਿਆਂ ਨਾਲ ਇੱਕ ਬਹੁਤ ਵਧੀਆ ਸਿਸਟਮ ਬਣਾ ਕੇ ਇਹਨੇ ਦੱਸਿਆ ਵੀ ਤਾਂ ਕਿ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਨੇ ਉਹਨਾਂ ਦਾ ਕਿਵੇਂ ਨਿਡਰਚਾ ਰਾ ਸਕਦਾ ਸੋ ਸਰਕਾਰ ਔਰ ਅਡਮਿਨਿਸਟ੍ਰੇਸ਼ਨ ਡਿਗਰੀ ਤੁਹਾਡੇ ਨਾਲ ਖੜੀ ਆ ਔਰ ਕੋਈ ਵੀ ਗੁਰਦਾਸਪੁਰ ਦੇ ਵਿੱਚ ਅਸਾ ਇਨਸੀਡੈਂਟ ਪਰਮੇਸ਼ਵਰ ਕਰੇ ਹੋਵੇ ਵੀ ਨਾ ਪਰ ਜੇ ਕੋਈ ਦੋ ਹੋਏ ਨੇ ਭਾਵੇਂ ਕਲਾਨੌਰ ਦਾ ਸੀ ਭਾਵੇਂ ਗੁਰਦਾਸਪੁਰ ਦਾ ਸੀਗਾ ਉਹ ਪਹਿਲ ਦੇ ਆਧਾਰ ਦੇ ਉੱਪਰ ਪੰਜਾਬ ਦੀ ਪੁਲਿਸ ਨੇ ਉਹਨੂੰ ਹਾਲ ਕਰਕੇ ਦਿੱਤਾ ਸਾਡੀ ਪੁਲਿਸ ਜਿਹੜੀ ਸਾਡੀ ਸਾਰੇ ਹਿੰਦੁਸਤਾਨ ਚ ਬੈਸਟ ਪਰਫਾਰਮਡ ਫੋਰਸ ਹੈਗੀ ਆ ਔਰ ਇੱਕ ਵਾਰੀ ਫੇਰ ਐਸਐਸਪੀ ਗੁਰਦਾਸਪੁਰ ਔਰ ਉਹਦੀ ਸਾਰੀ ਟੀਮ ਨੂੰ ਮੁਬਾਰਕਬਾਦ ਤੇ ਧੰਨਵਾਦ ਹਾਂ ਪ੍ਰਸ਼ਾਸਨ ਦਾ ਧੰਨਵਾਦ ਕਰਨਾ ਸਪੈਸ਼ਲੀ ਪੰਜਾਬ ਪੁਲਿਸ ਦਾ ਰਮਨ ਬੈਲ ਜੀ ਦਾ ਬਾਕੀ ਆਪਣੇ ਡਿਪਾਰਟਮੈਂਟਲ ਦਾ ਸਾਰਿਆਂ ਨੇ ਮੇਰਾ ਸਾਥ ਦਿੱਤਾ ਰਲ ਕੇ ਔਰ ਗਾਂ ਵੀ ਮੇਰਾ ਸਾਥ ਜੁੰਦੇ ਰਹਿਣਗੇ ਮੈਨੂੰ ਇਸ ਚੀਜ਼ ਦਾ ਬਹੁਤ ਸ਼੍ਰੀ ਰਾਦੇ ਕਲਾਥ ਹਾ ਉਸਤੇ ਬੁਟੀਕ ਜਿੱਥੇ ਤੁਹਾਨੂੰ ਅਨਸੀਤੇ ਲੇਡੀ ਸੂਟ रेडीमेड सूट ਅਤੇ ਬੱਚਿਆਂ ਦੇ ਰੈਡੀमेड ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ 'ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇੜੇ ਅਮਰ ਕਲੀਨਿਕ ਡੜਵਾ ਰੋਡ ਢਾੜੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ